ਨੌਵੀਂ ਕਲਾਸ ਦਾ ਕੀ ਬੋਰਡ ਐਗਜ਼ਾਮ ਦਾ ਕੀ ਆਪਾਂ ਨੇ ਕੀਤਾ ਤੇ ਕੀ ਨਹੀਂ ਕੀਤਾ।
ਤੇ ਕੁੱਲ ਅੰਕ ਆਪਣੇ ਅਠਤਾਲੀ ਨੇ ਅੱਸੀਆਂ ਵਿੱਚੋਂ।
ਤਾਂ welcome back to channel, I hope ਤੁਸੀਂ ਸਾਰੇ ਸਾਰੇ ਜਾਣੇ ਘੈਂਟ ਹੋਵੋਗੇ। ਤਾਂ ਗਾਇਸ, ਅੱਜ ਦਾ ਵਲੌਗ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ, ਥੰਬਨੇਲ ਤੁਹਾਨੂੰ ਦੇਖ ਹੀ ਲਿਆ। ਤੇ ਅੱਜ ਦਾ ਵਲੌਗ ਜਿਹੜਾ ਹੋਣ ਵਾਲਾ ਉਹ ਮੇਰੇ result ਤੇ ਹੋਣ ਵਾਲਾ ਹੈਗਾ ਕਿ ਕਿਉਂਕਿ ਅੱਜ ਮੇਰਾ result ਸੀਗਾ ਨੌਵੀਂ ਕਲਾਸ ਦਾ, ਕਿ ਬੋਰਡ ਐਗਜ਼ਾਮ ਦਾ ਕੀ ਆਪਾਂ ਨੇ ਕੀਤਾ ਤੇ ਕੀ ਨਹੀਂ ਕੀਤਾ, ਉਹ ਸਾਰਾ ਕੁਝ ਇਹ 'ਚ ਦਿੱਤਾ ਹੋਇਆ। ਤੇ ਦੇਖਦੇ ਆ ਪਾਸ ਹੋਇਆ ਜਾਂ ਫੇਲ। ਤੁਸੀਂ ਚੈਨਲ ਤੇ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਇਹੋ ਜਿਹੀਆਂ ਹੋਰ ਘੈਂਟ ਘੈਂਟ ਵੀਡੀਓ ਤੁਹਾਨੂੰ ਦੇਖਦੇ ਆ ਰਹਿਣਗੀਆਂ। ਤੇ ਚਲੋ ਵੀਡੀਓ ਸ਼ੁਰੂ ਕਰਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਫਲੈਸ਼ ਔਨ ਕਰ ਦਈਏ। ਚਲੋ ਜੀ, ਇੱਧਰ ਤਾਂ ਆਪਣਾ ਇਹ ਨਾਮ ਨੂਮ ਲਿਖਿਆ ਹੋਇਆ ਤੇ ਇੱਧਰ ਆਪਣਾ ਦੋਸਤੋ ਇਹ ਆਪਣਾ ਤੇ ਜਿਹੜਾ ਪੰਜਾਬੀ ਏ ਦਾ ਤੇ ਪੰਜਾਬੀ ਬੀ ਦੇ ਨੰਬਰ ਤੁਸੀਂ ਚੈੱਕ ਕਰ ਹੀ ਸਕਦੇ ਹੋ। ਤੇ ਆਪਣੇ ਜਿਹੜੇ ਕੁੱਲ ਅੰਕ ਆਏ ਨੇ ਤੇ ਉਹ ਆਏ ਨੇ ਆਪਣੇ ਤਰਵੰਜਾ। ਤੇ ਜਿਹੜੇ ਆਪਣੇ ਆਏ ਨੇ ਵਿਸ਼ਾ ਹਿੰਦੀ ਚੋਂ, ਉਹ ਚੋਂ ਆਪਣੇ ਇਹ ਦੇਖ ਸਕਦੇ ਤੁਸੀਂ ਕੀ ਕੁਛ। ਤੇ ਕੁੱਲ ਅੰਕ ਆਪਣੇ ਅਠਤਾਲੀ ਨੇ ਅੱਸੀਆਂ ਵਿੱਚੋਂ। ਤੇ ਇੱਧਰ ਪੰਜਾ ਅੰਗਰੇਜ਼ੀ ਵਿੱਚੋਂ ਇੱਧਰੋਂ ਆਪਣੇ ਆਏ ਨੇ, ਇੱਧਰ ਤੁਸੀਂ ਦੇਖ ਸਕਦੇ ਹੋ ਟਰਮ ਟਰੁਮ। ਤੇ ਕੁੱਲ ਅੰਕ ਆਪਾਂ ਨੂੰ ਆਏ ਨੇ ਅਠੱਤੀ, ਸੋਰੀ ਸੈਂਤੀ, ਥਰਟੀ ਸੈਵਨ। ਤੇ ਹੁਣ ਆਉਂਦੇ ਆ ਮੇਨ ਵਿਸ਼ੇ ਤੇ, ਗਣਿਤ ਤੇ। ਤੇ ਇਹਦਾ ਮੈਂ ਟਿਊਸ਼ਨ ਵੀ ਰੱਖਿਆ ਸੀ, ਫੇਰ ਵੀ ਆਪਾਂ ਦੇਖਦੇ ਕਿੰਨੇ ਅੱਸੀਆਂ ਵਿੱਚੋਂ ਅਠੱਤੀ ਆਏ ਨੇ। ਬਾਕੀ ਠੀਕ ਆ, ਮੈਂ ਚੀਟਿੰਗ ਇਹਦੇ 'ਚ ਮਾਰੀ ਨਹੀਂ, ਬਾਕੀ 'ਚ ਤਾਂ ਮਾਰੀ ਏ। ਬਾਕੀ ਠੀਕ ਆ, ਪਾਸ ਹੋ ਗਏ ਬਹੁਤ। ਤੇ ਸਾਇੰਸ ਵਿਸ਼ਾ ਪਾਸ ਮੈਂ ਇਹਦੇ 'ਚ ਤਾਂ ਹੋ ਗਿਆ, ਬਾਕੀ ਤੁਹਾਨੂੰ ਦੱਸਿਆ ਸਾਰੇ 'ਚ ਹੋਇਆ ਗਏ ਨੇ ਵਿਸ਼ੇ 'ਚੋਂ, ਸਾਇੰਸ 'ਚੋਂ। ਤੇ ਆਪਣੇ ਆਏ ਨੇ ਅੱਸੀਆਂ 'ਚੋਂ ਸਤਾਈ, ਇਹ 'ਚ ਥੋੜ੍ਹੇ ਜਿਹੇ ਘੱਟ ਨੇ। ਤੇ ਹੁਣ ਆਉਣੇ ਸਭ ਤੋਂ ਔਖੇ ਸਬਜੈਕਟ ਬੋਰਿੰਗ, ਸਮਾਜਿਕ ਸਿੱਖਿਆ 'ਚੋਂ, ਇਹ 'ਚੋਂ ਆਪਣੇ ਆਏ ਨੇ ਤੇਈ, ਇਹ ਸਭ ਤੋਂ ਘੱਟ ਨੇ। ਤੇ ਹੁਣ ਆਉਣੇ ਆਪਾਂ ਕੰਪਿਊਟਰ ਸਾਇੰਸ, ਇਹ ਵੀ ਬੋਰਿੰਗ ਹੋਈ ਹੈ। ਇਹ 'ਚੋਂ ਆਪਣੇ, ਓਹੋ ਕਿੱਧਰ ਭੱਜੀ ਨਾ, ਇਹ 'ਚੋਂ ਆਪਣੇ ਆਏ ਨੇ ਸਤਾਰਾਂ, ਕਿਉਂਕਿ ਸਤਾਰਾਂ ਵਾਲਾ ਹੀ ਪਾਸ ਤੇ ਆਪਣੇ ਸਤਾਰਾਂ ਹੀ ਆ ਗਏ।
ਇਹ ਮੈਨੂੰ ਯਾਦ ਆ ਕਿ ਮੈਂ ਪਾਸ ਹੋਣ ਜੋਗਾ ਹੀ ਕਰਕੇ ਆਇਆ ਸੀ ਫੇਰ ਫੇਰ ਤਾਂ ਕਰਕੇ ਆਪਾਂ ਪਾਸ ਹੀ ਆ। ਇਹ ਆਉਣੇ ਆਪਾਂ ਸਰੀ, ਇਹ ਆਪਣਾ ਹੈਗਾ ਸਰੀਰਕ ਸਿੱਖਿਆ ਵਿਸ਼ਾ, ਇਹ 'ਚੋਂ ਆਏ ਹੋਏ ਨੇ ਆਪਣੇ ਤੇਈ। ਤੇ ਬਾਕੀ ਹੁਣ ਆਪਾਂ ਦੇਖਦੇ ਆ ਕਿ ਇਹ ਆਪਣੇ ਉਹ ਦੱਸੇ ਹੋਏ ਨੇ।
ਇਹ ਆਪਾਂ ਤੁਸੀਂ ਆਪ ਹੀ ਵੀਡੀਓ ਨੂੰ ਰੋਕ ਕੇ ਆਪ ਹੀ ਜ਼ੂਮ ਜਾਮ ਕਰਕੇ ਦੇਖੀ ਚੱਲਿਓ। ਤੇ ਹੁਣ ਆਪਾਂ ਆਉਣੇ ਆ ਪਾਸ ਆ ਜਾਂ ਫੇਲ। ਤਾਂ ਗਾਇਸ ਆਪਾਂ ਦੇਖ ਸਕਦੇ ਆ ਆਪਾਂ ਪਾਸ ਆ ਤੇ ਪ੍ਰਤੀਸ਼ਤ ਆਪਣੇ ਗ੍ਰੇਡ ਆਏ ਨੇ ਉਣੰਜਾ ਪੁਆਇੰਟ ਛੇ ਪਰਸੈਂਟ। ਪੰਜਾਹ ਦੇ ਲਵੀ ਸੀਗੇ, ਬਹੁਤ ਜ਼ਿਆਦਾ ਘੱਟ ਨੇ ਇਹ ਪੰਜਾਹ ਪਰਸੈਂਟ। ਅੱਸੀ ਤੋਂ ਅੱਸੀ ਲੈਣੇ ਚਾਹੀਦੇ ਸੀ, ਪਰ ਹੁਣ ਕੋਈ ਚੱਕਰ ਨਹੀਂ। ਛੇ ਸੌ ਪੰਜਾਹ ਦੇ ਵਿੱਚੋਂ ਆਏ ਨੇ ਮੇਰੇ ਤਿੰਨ ਸੌ ਤੇਈ। ਬਾਕੀ ਪਾਸ ਤਾਂ ਉਹਨਾਂ ਨੇ ਕਰ ਹੀ ਦਿੱਤਾ। ਵੈਸੇ ਇਹ ਜਿਹੜੇ ਅੰਕ ਨੇ ਫੇਲ ਵਾਲੇ ਸੀਗੇ। ਬਾਕੀ ਆਪਾਂ ਠੀਕ ਆ, ਬਾਕੀ ਆਪਾਂ ਪਾਸ ਆ। ਤੁਸੀਂ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰ ਦਿਓ, ਕਿਉਂਕਿ ਪਾਸ ਫੇਲ ਤਾਂ ਚੱਲਦਾ ਹੀ ਰਹਿੰਦਾ। ਬਾਕੀ ਆਪਾਂ ਚੈਨਲ ਤੇ ਆਲ ਆਲ ਓਵਰ ਆਪਾਂ ਕੰਟੀਨਿਊ ਰਹਾਂਗੇ, ਵਲੌਗ ਤੁਹਾਨੂੰ ਮਿਲਦੇ ਰਹਿਣਗੇ। ਬਾਕੀ ਪੜ੍ਹਾਈ ਪੜੂਈ ਤਾਂ ਆਪਾਂ ਦੇਖ ਕੀ ਕਰਾਂਗੇ ਯਾਰ। ਬਾਕੀ ਕੋਈ ਵੀਡੀਓ ਦੇਖ ਕੇ ਹੋਰ ਨਾ ਕੋਈ ਕਰ ਦਿਓ। ਬਾਕੀ YouTube channel ਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ। ਜਿੰਨੇ ਆਪਣੇ ਉਹ ਆਉਂਦੇ ਨੇ ਨਾ ਵਿਊ, ਉਦੋਂ ਸਿਰਫ ਸਬਸਕ੍ਰਾਈਬ ਥੋੜ੍ਹੇ ਜਿਹੇ ਘੱਟ ਦਿੱਤਾ ਕਰਕੇ ਤੁਸੀਂ ਸਬਸਕ੍ਰਾਈਬ ਸਬਸਕ੍ਰਾਈਬ ਵੀ ਕਰ ਲਿਓ ਚੈਨਲ ਨੂੰ। ਚਲੋ ਜੀ, ਹੁਣ ਦੇਖਦੇ ਹਾਂ, ਦੇਖਣਾ ਤਾਂ ਕੀ ਆ, ਬਸ ਦੱਸਤਾ।
ਤੇ ਹਾਂਜੀ ਗਾਇਸ, ਇਹ ਸੀ ਆਪਣਾ result ਤੇ ਵਲੌਗ ਛੋਟਾ ਸੀ, ਥੋੜਾ ਜਿਹਾ ਬਹੁਤ ਛੋਟਾ ਸੀ, ਕਿਉਂਕਿ result ਬਾਰੇ ਦੱਸਣਾ ਸੀ। I hope ਤੁਹਾਨੂੰ ਸਾਡਾ result ਤੇ ਵਲੌਗ ਵਧੀਆ ਲੱਗਾ। ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਨਾ। ਮਿਲਦਾ ਨੈਕਸਟ।